ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਫਤਿਹਗੜ੍ਹ ਜਿਲਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਔਰ ਹੈ ਜੀ ਆਪਣਾ ਬੋਰ, ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਇਹ ਰੇਤਾ ਮਾਰਦਾ, ਜਿਵੇਂ ਕਿ ਤੁਸੀਂ ਇਹ ਖਾਲ 'ਚ ਕੱਢੇ ਦੇਖ ਸਕਦੇ ਹੋ। ਇੱਧਰ ਖੇਲ 'ਚ ਵੀ ਪਿਆ ਹੈਗਾ ਰੇਤਾ। ਤੇ ਕੈਮਰਾ ਤੇ ਕੈਮਰਾਮੈਨ ਰੈਡੀ ਨੇ, ਤੇ ਪਾ ਕੇ ਕੈਮਰਾ ਕਰਦੇ ਹਾਂ ਬੋਰ ਨੂੰ ਚੈੱਕ ਤੇ ਦੇਖਦੇ ਹਾਂ ਕੀ ਕੰਡੀਸ਼ਨ ਆਪਣੇ ਬੋਰ ਦੀ। ਸੋ ਆ ਜਾਓ ਜੀ।
ਐਲ ਸੀ ਡੀ ਧਰ ਕੇ ਸੈੱਟ ਕਰਾ ਇਹਨੂੰ, ਵਧੀਆ ਜਾਂਦਾ ਗਾ ਗਾ ਇਹ। ਇੱਕ ਲਾਈਨ ਜੋ ਦੂਜੀ ਐਲ ਸੀ ਡੀ 'ਚ ਵੀ ਆ ਰਹੀ ਹੈ, ਫਿਰ ਉਹ 'ਚ ਵੀ ਇਹੀ ਫਾਲਟ ਆ।
ਇਹ ਥੱਲੇ ਪੱਤੇ ਜਿਹੇ ਹੁੰਦੇ ਨੇ ਥੱਲੇ ਦੇ, ਉਹ ਟਾਂਕੇ ਜਿਹੇ ਲਾ ਕੇ ਸਹੀ ਕਰ ਲੈਣਾ ਜੀ, ਭੱਜੇ ਜਾਂਦੇ ਆ। ਇਹ ਵਾਰ ਟੁੱਟੀ ਹੋਈ ਹੈ ਕਿਸੇ ਪਾਸੇ ਵੀ ਤਾਂ ਤੇ ਲਾਈਆਂ ਇਹਦੇ ਉੱਤੇ, ਇਹ ਵਿੱਚ ਹੀ ਆਵੇਂ ਸਕਰੀਨ ਦੇ।
ਦਿਖਾ ਰਿਹਾ ਮੈਂ ਤੜਕੇ ਫਿਰ ਖੋਲ ਕੇ ਕਰਨੀਆਂ।
ਹਾਂ ਜੀ।
ਲੱਗ ਗਿਆ ਪਾਣੀ ਦੇ ਲਵੇ।
ਕਿਆ ਫੁੱਟ ਤੇ ਪਾਣੀ ਬਾਈ?
ਦੇਖਦੇ ਹਾਂ।
ਲੱਗਦਾ ਪਤਾ ਕੁਛ?
ਹਾਂ,
ਕਿੰਨਾ ਹੋ ਗਿਆ? ਹੌਲੀ ਚੱਲੀ ਜਾਮਾ।
ਮੈਂ ਇੱਥੇ ਨੇੜੇ ਲਵੇ ਲਾਉਣੀ ਆ।
ਛੇਤੀ ਯਾਰ, ਦੇਖਿਆ ਹੋਰ ਤਾਂ ਯਾਰ।
ਉਹ ਤਿੰਨ ਕੁ ਫੁੱਟ ਆ।
ਚੱਲ ਜਾਣ ਦੇ। ਹੌਲੀ ਚੱਲੀ, ਹੌਲੀ।
ਆ ਲੰਘ ਗਿਆ ਮੈਨੂੰ ਲੱਗਦਾ, ਮੈਂ ਜੋੜ ਦਾਂਗੇ।
ਨਾ, ਹੌਲੀ ਚੱਲੀ ਜਾਮਾ, ਤੂੰ ਸਾਡਾ ਨਹੀਂ ਯਾਰ।
ਹੌਲੀ ਛੱਡ ਰਿਹਾ ਜਾਵਾਂ, ਚੱਲ ਛੱਡ।
ਬੋਲ ਚ ਗਲੀ ਤੀ ਤੇ ਕੀਤੀ ਕਿ ਪਈ
ਹੈ ਬਈ?
ਡਰਾਈਵਰੀ 'ਚ ਗਲੀ ਸੀ ਕਿ ਬਾਲ 'ਚ ਗਲੀ ਸੀ?
ਨਹੀਂ, ਡਰਾਈਵਰੀ ਚ ਬੋਲ ਚ
ਹਾਂ, ਬਸ ਇੰਨੀ ਕੁ ਸਪੀਡ ਰੱਖ।
ਇੱਕ ਸੌ ਅੱਸੀ ਦੇ ਨੇੜੇ ਗੇੜਾ।
ਕਿੰਨਾ ਹੋ ਗਿਆ?
ਇੱਕ ਸੌ ਵੀਹ ਕੁ ਹੋਇਆ ਹਾਲੇ ਤਾਂ।
ਚੱਲ।
ਆ ਜਾਨਵਰ ਜੀ ਕੀ ਨੇ ਬਈ?
ਇਹ ਤਾਂ ਪੰਬੂ ਤਾਰਾ ਯਾਰ ਕਣ ਜੇ ਨੇ ਦੇ।
ਮਿੱਟੀ ਦੇ ਕਣ ਜਿਹੇ ਬਈ ਇਹ।
ਮਿੱਟੀ ਦੇ।
ਹਾਂ, ਕੈਮਰੇ ਕਰਕੇ ਵੱਡੇ ਦਿਖਦੇ ਨੇ ਆਪਾਂ ਨੂੰ।
ਹੌਲੀ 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 ਚੱਲ।
ਇੱਕ ਸੌ ਤੀਹ,
ਕਿੰਨਾ ਹੋ ਗਿਆ?
ਇੱਕ ਸੌ ਪੈਂਤੀ ਹੋ ਗਿਆ।
ਚੱਲ ਹੌਲੀ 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 ਚੱਲ। ਕਿੰਨਾ ਹੋ ਗਿਆ ਦੇਖਿਓ, ਉੱਪਰ ਕਰ ਮਾੜਾ ਜਿਹਾ, ਥੱਲੇ ਕਰ, ਹੌਲੀ ਹੌਲੀ ਜਮਾ।
ਹਾਂ ਜੀ, ਜੋੜਾ।
ਹੂੰ।
ਰੋਕ ਉਰੇ।
ਇੱਕ ਸੌ ਬਿਆਲੀ ਕੁ ਫੁੱਟ ਹੋ ਗਿਆ।
ਬਾਈ ਹੁੰਦੀ ਦੜ ਦੜ ਦੀ ਪਈ, ਕੋਈ ਬਾਈ ਤਾਂ ਨਹੀਂ ਆਈ।
ਲੱਗੇ ਜੇ ਰੁਕੇ ਜੀ।
ਮਾੜਾ ਜਿਹਾ ਉੱਪਰ ਕਰੀ, ਥੋੜਾ ਜਿਹਾ ਉੱਪਰ ਕਰ ਜਮੀ, ਬਸ ਥੱਲੇ ਕਰ, ਇੰਨਾ ਨਹੀਂ ਗਿਆ ਜੀ, ਥੱਲੇ ਕਰ, ਹੋਰ ਥੱਲੇ ਕਰ, ਬਸ ਚੱਲ ਜਾਣ ਦੇ।
ਬਸ। ਚੱਲ ਲੱਦੂਆ ਫੜ ਮਾਰ ਉਰੇ ਨੂੰ।
ਅੱਸੀ ਤੋਂ ਨੱਬੇ ਦੇ ਵਿੱਚ ਪਤਾ ਲੱਗੂਗਾ।
ਹੂੰ।
ਸੋ ਬੇੜੀ ਤੋਂ ਲੱਗਦਾ ਦੂਰ ਕੱਟ ਜਾ। ਹੌਲੀ ਚੱਲੀ, ਹੌਲੀ ਹੌਲੀ ਚੱਲੀ, ਹੌਲੀ ਹੌਲੀ। ਜਲੇਬੀਆਂ ਵਾਲੀਆਂ ਖੂਹੀਆਂ ਪਈਆਂ ਨੇ ਵਿੱਚ। ਚੱਲ
ਹੂੰ, ਡਰਾਈਵਰੀ ਨੇ ਕਰੈਕ ਬਹੁਤ ਨੇ ਇਹਦੇ।
ਬਾਲੇ ਘਰ ਇੱਕ ਘਰ ਰੱਖਿਆ ਇਹਦਾ।
ਹੂੰ।
ਆਹ ਦੇਖ ਦੇਖ ਆਹ ਉਰੇ ਖੜ ਕੇ ਚੱਲਦੀ ਹੈ ਮੋਟਰ।
ਹਾਂ, ਤੇ ਸਰਦੀਆਂ ਆਉਂਦੀਆਂ ਨੇ।
ਹੂੰ।
ਚੱਲ ਕਿੰਨਾ ਹੋ ਗਿਆ?
ਇੱਕ ਸੌ ਸਤਵੰਜਾ।
ਚੱਲ ਜਾਣ ਦੇ। ਆ ਡਰਾਈਵਰ ਦੇ ਵਿੱਚ ਬੈਠੀਆਂ ਪਈਆਂ ਨੇ ਕਿੰਨੇ।
ਹੂੰ। ਕਿਸ ਤਰ੍ਹਾਂ ਪਈਆਂ ਪਈਆਂ ਦੀਆਂ ਝਰੀਟਾਂ।
ਹੌਲੀ ਚੱਲ ਹੌਲੀ, ਉਹਦਾ ਪਾਣੀ ਘੁੰਮਣ ਲੱਗ ਜੂ, ਇੱਥੇ ਸਾਫ਼ ਹੋ ਜੂਗਾ ਜਮਾਂ।
ਆਵਾਜ਼ ਲਊਗਾ?
ਹੂੰ
ਆਵਾਜ਼ ਲਊਗਾ?
ਕਿਵੇਂ
ਆਵਾਜ਼ ਆਊਗੀ ਆਡੀਓ ਉਹ ਵੀ?
ਘੁੰਮਣ ਲੱਗ ਜੂਗਾ ਪਾਈਪਾਂ।
ਹੂੰ।
ਚੋਆ ਕਾਹਨੂੰ ਥੱਲੇ ਰਿਹਾ ਪਾਣੀ ਤਾਂ ਕੈਮਰਾ ਚੱਲ ਰਿਹਾ।
ਕੈਮਰਾ ਸੌ ਫੁੱਟ ਤੇ
ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ, ਥੱਲੇ ਕਰ। ਰੋਕ। ਕਿੰਨਾ ਹੋ ਗਿਆ ਉਰੇ?
ਆ ਆ ਤੀ ਆ ਤੀ ਹਨਾ,
ਹਾਂ, ਉੱਪਰ ਕਰੀ।
ਆ ਤੀ ਹੈ ਨਾ ਗੱਲ।
ਹੂੰ, ਥੱਲੇ ਕਰ ਥੋੜਾ ਜਿਹਾ,
ਬੜਾ ਲੈ ਗਿਆ ਜਿਵੇਂ ਦੋ ਇੰਚ
ਕਰ ਥੱਲੇ।
ਆ ਵੇਖ ਨਿਕਲੀ।
ਹੂੰ,
ਕਰੈਕ ਹੈ।
ਹੂੰ।
ਕਰੈਕ। ਕਿੰਨਾ ਹੋ ਗਿਆ ਉਰੇ?
ਇੱਕ ਸੌ ਅਠਾਹਠ ਫੁੱਟ ਹੋ ਗਿਆ।
ਚੱਲ ਜਾਣ ਦੇ, ਹੌਲੀ ਚੱਲੀ ਉਰੇ।
ਪਰਾਂ ਵਾਲੀ ਸਾਈਡ ਨਹੀਂ ਦਿਖਾ ਰਿਹਾ ਨਾ,
ਉਹ ਬੋਰ ਟੇਢੇ ਹੁੰਦੇ ਨੇ, ਬੋਰ ਟੇਢੇ ਹੁੰਦੇ ਨੇ,
ਅੱਛਾ, ਬਹੁਤ ਟੇਢਾ ਹੁੰਦਾ ਨਾ ਬਈ ਇਹ,
ਜਿਵੇਂ ਪਰਾਂ ਵਾਲੀ ਉਹ ਸਾਈਡ।
ਉਹਦਾ ਪਾਣੀ ਘੁੰਮਣ ਲੱਗ ਜਾਂਦਾ ਬਈ ਜਿੱਥੇ ਫਲਟ ਹੋਊਗਾ ਜ਼ਿਆਦੇ।
ਠੀਕ ਹੈ,
ਇਹ ਬੋਰ ਟੇਢੇ ਹੁੰਦੇ ਨੇ ਪਰਨੇ ਵਾਲੇ।
ਫਲਟ ਤਾਂ ਹੋਰ ਥੱਲੇ ਹੋਊਗਾ, ਇਹ ਤਾਂ ਨਹੀਂ ਹੋਣਾ ਇਹਨੂੰ ਮੈਨੂੰ ਲੱਗਦਾ ਇੰਨਾ।
ਇਹ ਨਹੀਂ ਹੈਗਾ ਜੀ।
ਅੱਸੀ ਤੋਂ ਨੱਬੇ ਦੇ ਵਿੱਚ ਵਿੱਚ ਆਊਗਾ ਜਿਵੇਂ ਡਰਾਈਵਰੀ ਆਪਾਂ ਮਿਣੀ ਆ ਦੇਖੀ
ਹੂੰ,
ਉਹ ਡਰਾਈਵਰ ਹੀ ਮਿਣ ਕੇ ਦੇਖੀ ਆਪਾਂ।
ਆ।
ਹਾਂ, ਕਿੰਨਾ ਹੋ ਗਿਆ? ਚੱਲ
ਹਾਂ, ਭੱਜੀ ਨਹੀਂ।
ਨਾ ਨਾ ਨਾ, ਬਸ ਹੁਣ ਨੇੜੇ ਤੇੜੇ ਪੂਰਾ ਦਿਖੂਗਾ। ਪਾਇਪ ਵੀ ਚਿੱਟਾ ਹੋਇਆ ਹੋਊਗਾ ਉੱਥੋਂ ਰੇਤੇ ਨਾਲ।
ਹੂੰ।
ਅੱਸੀ ਤੋਂ ਬਾਅਦ ਤਾਂ ਜਮੀ ਸਲੋ ਚੱਲੇ ਉਹ ਨੱਬੇ ਦੇ ਵਿੱਚ ਵਿੱਚ।
ਇਹ ਤਾਂ ਊਂ ਘੱਟ ਜੇ ਬਾਹਲੇ ਨੇ ਜਿੱਥੇ ਉਹ ਦੇਖੇ ਨੇ।
ਇਹ ਵਧੀਆ ਤਕਨੀਕ ਆ ਗਈ ਹੈ ਨਾ ਬਈ। ਪਹਿਲਾਂ ਕਿਹੜਾ ਪਤਾ ਨਹੀਂ ਬੋਰ ਹੀ ਲਾਉਣਾ ਪੈਂਦਾ ਪੂਰਾ, ਹੁਣ ਇੰਨੇ ਕੁ ਨਾਲ ਚਲੋ ਫਾਇਦਾ ਹੋ ਗਿਆ।
ਹੁਣ ਸਾਰਾ ਹੌਲੀ ਚੱਲੀ, ਹੌਲੀ ਹੌਲੀ ਚੱਲ, ਹੌਲੀ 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 ਹੌਲੀ। ਆਉਰੀ
ਆ ਮਾਰਿਆ ਫੁਆਰਾ ਯਾਰ,
ਹੂੰ,
ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ,
ਇੱਥੇ
ਰੋਕ ਉਰੇ।
ਇੱਥੇ ਹਾਲ ਚੱਲ ਪਾਣੀ ਦੀ
ਦੂਜੀ ਸਾਈਡ ਤੋਂ ਹਨਾ।
ਮੇਰੇ ਹੈਗੀ ਹਾਲ ਚਾਲ ਆ। ਕਿੰਨਾ ਹੋ ਗਿਆ? ਉੱਪਰ ਕਰ, ਕਰੀ ਉੱਪਰ, ਹੋਰ ਕਰ ਉੱਪਰ,
ਆ ਮਾਰਦਾ
ਇੱਥੇ ਭੱਜਦਾ ਹੋਊ।
ਥੱਲੇ ਕਰ। ਚੱਲ ਥੱਲੇ ਆ, ਸੋਰੇ ਨੇੜੇ ਹੀ ਆ।
ਆ ਤੇ ਹੁਣ ਫੁਆਰਾ ਹੀ।
ਉਰੇ ਆਊਗਾ ਪਾਣੀ ਆਦੇ ਪੂਰੀ ਸਪੀਡ ਆ ਉਰੇ।
ਹੂੰ।
ਚੱਲ ਕਿੰਨੇ ਦੇ ਬਣਾਤੀ? ਅੱਸੀ ਦੇ।
ਬਸ ਅੱਸੀ ਤੋਂ ਵੱਧ ਵਾ,
ਅੱਸੀ ਤੋਂ ਨੱਬੇ ਦੇ ਵਿੱਚ ਆਊਗਾ।
ਮਤਲਬ ਬਿਆਸੀ ਤਰਾਸੀ ਐਂ ਹਿਸਾਬ ਹੈ ਜੀ। ਕਿ ਪਾਈਪਾਂ ਦਾ ਪਤਾ ਨਹੀਂ ਹੁੰਦਾ।
ਬਸ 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 ਬਸ, ਉਰੀ ਆ, ਉੱਥੇ ਹੀ ਕਰ ਲੈ ਜਿੱਥੇ ਉੱਪਰ ਉੱਪਰ ਕਰੀ।
ਫੀਤਾ ਹੀ ਲਾਇਆ ਸੀ, ਪਾਈਪਾਂ ਨਾਲ ਹੀ ਮਿਲਿਆ ਸੀ।
ਮੈਂ ਸਾਰੀ ਮੋਟਰ ਚੱਲਦੀ ਆ, ਬੌਲਾਂ ਦੇ ਕੱਟ ਨੇ ਜੀ। ਆਹ ਤੀ ਜੀ ਚੱਲ ਜਾਣ ਦੇ, ਥੱਲੇ ਜਾਣ ਦੇ।
ਮੋਟਰ ਤਾਂ ਡੂੰਘੀ ਚੱਲਦੀ ਬਈ।
ਗੁਰੂ ਮੋਟਰ ਪਹਿਲਾਂ ਚੱਲੀ ਹੋਈ।
ਹਾਂ, ਪਹਿਲਾਂ ਚਲੀ ਗਈ।
ਕੱਲ ਤਾਂ ਪਾ ਕੇ ਖੜਾਈ ਹੋਈ ਸੀ ਆਪਾਂ ਨੇ।
ਨਹੀਂ, ਇਹ ਜਿਹੀ ਗੱਲ ਨਹੀਂ।
ਬੋਲਾਂ 'ਚ ਕਿੰਨੀ ਕੁ ਗਲੀ ਸੀਗੀ?
ਬੋਲ ਤਾਂ ਗਲੀ ਹੈ ਨਹੀਂ।
ਅੱਛਾ, ਡਰਾਈਵਰ 'ਚ ਗਲੀ ਸੀਗੀ।
ਇਹ ਤਾਂ ਪਾਈਪ 'ਚ ਇਹ 'ਚ ਹੀ ਪਈ ਹੈ, ਮਤਲਬ ਫਾਈਬਰ 'ਚ। ਬੋਰ 'ਚ ਗਲੀ ਹੋਈ ਆ, ਬੋਲ 'ਚ ਗਲੀ ਨਹੀਂ।
ਅੱਛਾ, ਪਾਈਪ 'ਚ ਨਹੀਂ ਹੈਗੀ, ਠੀਕ ਹੈ।
ਨਾ, ਬੋਲ 'ਚ ਗਲੀ ਨਹੀਂ ਹੈਗੀ, ਮੋਟਰ 'ਚ ਗਲੀ ਨਹੀਂ, ਕਿਸੇ ਨਹੀਂ ਹੈਗੀ।
ਫਿਰ ਤਾਂ ਉਹੀ ਇੱਕ ਸੌ ਅਠਾਹਠ ਵਾਲੀ ਆ ਉਹ। ਚੱਲ ਜਾਣ ਦੇ।
ਯਾਰ ਡਰਾਈਵਰੀ ਮਿਣ ਕੇ ਦੇਖਿਓ ਇੱਕ ਵਾਰੀ, ਆਪਾਂ ਨੂੰ ਪਤਾ ਲੱਗ ਜੂਗਾ।
ਨਾ, ਬਸ ਕੈਮਰਾ
ਕਿਆ ਗਾਹਾਂ ਧੁਰ ਤੱਕ ਘਸਿਆ ਹੋਇਆ।
ਆ ਉੱਪਰ ਜਾ।
ਕਿੰਨਾ ਹੋ ਗਿਆ ਉਰੇ? ਚੱਲ ਜਾਣ ਦੇ।
ਬਸ ਇਹ।
ਰੇਤਾ ਚੱਕ ਲੈ ਤੀਗਾ।
ਹਾਂ ਬਈ, ਹਾਂ।
ਜਾਣ ਦੇ, ਜਾਣ ਦੇ। ਦੋ ਤਿੰਨ ਥਾਂ ਹੈ ਇਹ।
ਅੱਛਾ।
ਜਾਣ ਦੇ, ਜਾਣ ਦੇ, ਥੱਲੇ ਜਾਣ ਦੇ। ਥੱਲੇ ਸੱਲ ਵੀ ਭਰ ਗਿਆ ਹੋਣਾ ਤਾਂ ਜ਼ਿਆਦਾ ਹੋਇਆ, ਨਹੀਂ ਤਾਂ।
ਸਾਲ ਚਾਰ ਸੌ ਅੱਸੀ ਵਿਹਲਾ।
ਅੱਸੀ।
ਮੋਟਰ ਕਿੰਨੇ ਦੋ ਸੌ ਚਾਲੀ ਤੇ ਚੱਲਦੀ ਤੀ ਹੁਣ?
ਪੰਜ ਸੌ ਊਂ ਹਾਂ, ਦੋ ਸੌ ਚਾਲੀ ਪੰਜਾਹ ਪੰਜਾਹ ਤੱਕ, ਪੰਜਾਹ 'ਤੇ ਚੱਲਦੀ ਮੋਟਰ।
ਮੋਟਰ ਦੀ ਕਰੈਕਟ ਪਾਈ ਪਈ।
ਰੇਤਾ ਕਿੰਨਾ ਕੁ ਚੱਕਿਆ ਤੀਗਾ?
ਰੇਤਾ ਪਹਿਲਾਂ ਨਹੀਂ ਚੱਕਿਆ ਸੀ, ਜਦੋਂ ਚਲਾ ਪਾਈ ਆ ਚਲਾਈ ਆ, ਉਹ ਨਹੀਂ ਚੱਕਿਆ ਬਸ। ਪਹਿਲਾਂ ਤਾਂ ਮਾੜਾ ਮਾੜਾ ਹੀ ਕੱਢਦੇ ਸੀ, ਕਈ ਦਿਨਾਂ ਹੀ ਥੋੜ੍ਹਾ ਥੋੜ੍ਹਾ ਰੇਤਾ ਬਣੀ ਜਾਂਦਾ ਸੀ।
ਹੈਲੋ, ਹਾਂ ਹਾਂ, ਬੋਲ ਬੋਲ। ਕੀ ਉਹ ਵਿੱਚ ਧਿਆਨ ਨਾਲ ਦੇਖਣਾ ਸੀ ਯਾਰ, ਤੇ ਤੂੰ ਕਿੱਥੇ ਦੇਖਿਆ ਸੀਗਾ? ਹਾਂ, ਉਹਦੇ ਵਿੱਚ ਧਿਆਨ ਨਾਲ ਦੇਖ। ਉਹ ਉੱਪਰ ਹੀ ਰੱਖਿਆ ਸੀ ਯਾਰ ਮੈਂ। ਧਿਆਨ ਨਾਲ ਥੱਲੇ ਬਹਿ ਕੇ ਦੇਖੀ, ਟਾਰਚ ਲਾ ਕੇ। ਚੰਗਾ।
ਅੱਛਾ, ਭੋਲੇ ਸਹੀ ਹੈ।
ਹੋਰ ਤੱਕ ਗਈ ਹੋਈ ਮੋਟਰ। ਕਿੰਨਾ ਹੋ ਗਿਆ ਉਰੇ?
ਆਪ ਚੱਲ ਜਾ ਗਿਆ।
ਨਾ ਇਹਦਾ ਕੈਮਰਾ ਖੜਨਾ ਕਰਕੇ।
ਖੜਨ ਕਰਕੇ।
ਦੋ ਸੌ ਪੰਦਰਾਂ,
ਹੂੰ,
ਦੋ ਸੌ ਪੰਦਰਾਂ।
ਚੱਲ ਜਾਣ ਦੇ। ਦੋ ਸੌ ਪੰਦਰਾਂ ਥੱਲੇ ਵੀ ਗਈ ਹੋਈ ਆ।
ਬੱਦਲ ਉਹਦੇ ਵੀ ਚੜ ਗਿਆ ਜੱਟੋ।
ਹੂੰ।
ਬੱਦਲ ਦਾ ਆ ਗਿਆ।
ਆ ਜੇ ਬੱਦਲੇ ਆ ਜੇ ਇੰਨੇ, ਚਲੋ ਆਪਣਾ ਕੰਮ ਹੋ ਜੂ, ਨਾਲੇ ਜੀਰੀ ਭਰ ਜੂ।
ਹੋਰ ਹੁਣ ਤਾਂ ਧੱਕਾ ਕਰੀ ਜਾਂਦਾ ਰੱਬ ਹਨਾ, ਜਮਾਂ
ਹੋਰ ਪੁੱਤ।
ਦਿਨ ਟਪਾ ਗਿਆ, ਤੜਕੇ ਦਿਨ ਟਪਾ ਗਿਆ।
ਨਜਾਇਜ਼ ਧੱਕਾ। ਹੋਰ।
ਹਾਂ,
ਆ ਪੁਰੇ ਦੀ ਹਵਾ ਹੀ ਹਟਦੀ ਨਾ ਜਦੋਂ ਫਿਰ ਉਹਨਾਂ ਚਿਰ ਕੁਛ ਨਹੀਂ ਹੁੰਦਾ।
ਉਹ ਯਾਰ ਕਮਾਲ ਦੀ ਗੱਲ ਹੈ। ਕੀ ਮਿਲਿਆ ਤੈਨੂੰ? ਕੁਝ ਵੀ ਨਹੀਂ ਮਿਲਿਆ?
ਸਿਆਣੇ ਕਹਿੰਦੇ ਜਿਵੇਂ ਅੱਧਾ ਹੜ ਤਾਂ ਬੈਰੀਆਂ ਤੇ ਵੀ ਵਰ ਜਾਂਦਾ ਵਾ।
ਹੂੰ।
ਚਲੋ ਕੋਈ ਨਹੀਂ, ਮੈਂ ਆਉਣਾ ਘਰੇ।
ਟੱਪ ਗਿਆ ਹੜ ਵੀ।
ਸਾਉਣ ਵੀ ਲੰਘ ਗਿਆ।
ਧਿਆਨ ਨਾਲ ਦੇਖ ਯਾਰ, ਉਹਦੇ ਟਾਪੇ ਟੂਪੇ ਟਾਪੇ
ਪਹਿਲਾਂ ਉਹਨੂੰ ਪਾਈ ਜਦ ਨਾ ਪਤਾ ਪਾਉਣ ਵੇਲੇ ਫੇਰ ਤੈਨੂੰ ਕੀ
ਉਹਦਾ ਬਹੁਤਾ
ਨਾਲ ਲੱਗ ਮੈਂ ਹੱਥ ਪਾ
ਲੱਗਦਾ
ਨਹੀਂ ਹੁਣ ਦਿੱਤੀਆਂ, ਹੁਣ ਜੀਰੀਆਂ ਨਹੀਂ
ਕੇ ਹੱਥ ਪਾ ਕੇ
ਹੋਰ ਹੋਰ।
ਹੁਣ ਹੁੰਦਾ।
ਦੇਖ ਉਹਦੇ।
ਕਿੰਨਾ ਹੋ ਗਿਆ?
ਉਹ ਪੱਕਾ ਕਿਹੜੀ ਕਹਿਣਾ ਤੂੰ ਪਹਿਲਾਂ ਦੀ?
ਚੱਲ ਜਾਣ ਦੇ।
ਹਾਂ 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 ਹਾਂ
ਭੈਣ ਚੋ ਕੀ ਚੀਜ਼ ਹੈ ਯਾਰ ਹਨਾ।
ਹਾਂ,
ਹੂੰ, ਕਿਸੇ ਨੇ
ਮੈਂ
ਚੁੰਨੀ ਦੇ ਉੱਤੇ ਤਾਂ ਰੱਖ ਕੇ ਆ ਯਾਰ ਮੈਂ ਜਮਾ।
ਵਧੀਆ ਹੋਵੇ ਬਾਈ, ਗੜੱਪੇ ਨੇ ਹਰੇਕ ਨੂੰ ਲਾਉਣਾ ਪੈਂਦਾ, ਪੈਸੇ ਬਹੁਤ ਲੱਗਦੇ ਨੇ ਭੈਣ ਚੋਦ ਦੇ ਲਾਉਣ ਵੇਲੇ, ਨਾ ਲੱਗੇ ਨਾ
ਸਾਹ ਆਉਂਦੀ ਹੈ। ਹੋਰ ਹੋਰ
ਦੇਖ ਲੈ ਤੂੰ ਬਣ ਕੇ ਧਿਆਨ ਨਾਲ ਯਾਰ।
ਲੱਗੇ।
ਹੋਰ
ਹੁਣ ਇਹਦੇ ਨਾਲ ਸਰ ਜਾਂਦਾ, ਫਾਇਦਾ ਤਾਂ ਹੋ ਜਾਂਦਾ।
ਠੀਕ ਹੈ।
ਹੋਰ।
ਇੱਕ ਆਹ ਕੰਮ ਕਰੀ ਬੱਗੇ, ਕੱਦੂ ਕਰਕੇ ਆਏਗਾ ਜਾਂ ਪਹਿਲਾਂ ਹੀ ਜਿਹੜੀ ਆ ਜੀਰੀ ਨਹੀਂ ਆਪਣੀ ਹਨਾ, ਇਹਦੇ ਲਵੇ ਲਵੇ ਗਿੱਲਾ ਗਿਆ ਵਾ, ਕੱਖ ਕੰਡਾ ਜਿਹਾ ਫਸਿਆ ਵਾ,
ਹੂੰ ਹੂੰ। ਹਾਂ
ਉਹਦੀ ਰੋਟੀ ਰੋਟੀ ਮਾਰ
ਹਾਂ।
ਉਹ ਤੇ ਰੋਟਾਵੇਟਰ ਮਾਰ ਦੇ। ਗਿੱਲਾ ਸੁੱਕ ਜਾ ਹੋਰ ਉਹ 'ਚ ਕੰਮ ਨਹੀਂ ਕਰਦੇ ਉਹ
ਕੋਈ ਨਾ ਨਾ ਤੜਕੇ ਮਾਰਾਂਗੇ।
ਕੱਖ ਜੇ ਹੋ ਰਹੇ ਨੇ ਹੁਣ ਮਾਰਦੇ
ਤੜਕੇ ਆਏਗਾ।
ਹੋਰ ਕੱਲ੍ਹ ਨੂੰ ਵੀ ਕਰਾਂਗੇ ਉਹਦਾ ਉਰਲਿਆਂ ਦਾ ਉਰੀ ਦਾ ਕੱਦੂ।
ਮੀਂਹ ਮੀਂਹ ਨਾ ਪਏ।
ਫੇਰ ਕੀ ਹੁੰਦਾ, ਤਾਂ ਮੀਂਹ 'ਚ ਵੀ
ਹਾਂਜੀ,
ਉਹ
ਚਲੋ ਹਾਂ,
ਬਚੀ।
ਤਾਂ ਮੀਂਹ ਚ ਵੀ ਹੋ ਗਈ, ਚੱਲ ਐਂ ਦੇਖ ਲਈ।
ਠੀਕ ਹੈ ਜੀ। ਕੋਈ ਨਾ, ਤੜਕੇ ਕੱਢ ਦੇਣਗੇ ਜੇ ਹੁਣ ਕੱਢਣੀ, ਹੁਣ ਕੱਢ ਦੇਣਗੇ। ਚੰਗਾ ਜੀ,
ਗਲੀ ਕਿਤੇ ਬਰੀਕ ਏ।
ਠੀਕ ਹੈ ਜੀ।
ਚੈੱਕ ਕਰਨ ਲੱਗ ਰਹੇ, ਕੋਈ ਨਾ ਆ ਰਹੇ ਨੇ ਮੁੰਡੇ।
ਤੁਹਾਨੂੰ ਮੈਂ ਦਸ ਕੁ ਮਿੰਟਾਂ ਤੱਕ ਫੋਨ ਕਰਦਾ, ਬੋਰ ਦੇਖ ਰਿਹਾ ਜੀ ਮੈਂ ਇੱਕ। ਤੋਰੀ ਚੱਲ, ਹੁਣ ਤਾਂ ਸਹੀ ਹੈ।
ਇਹ ਭਾਵੇਂ ਡਰਾਈਵਰੀ ਮਾਂਜਦੀਆਂ ਨੇ ਕਰਕੇ, ਕੱਢ ਲੀਆਂ ਪਾ ਲੀਆਂ, ਕੱਢ ਲੀਆਂ
ਹੋਰ
ਇਹ ਤਾਂ ਬਈ ਤੈਨੂੰ ਦੱਸਿਆ ਤਾਂ ਹੈਗਾ, ਮੈਂ ਇਸ ਦਾ ਸੰਗਲ ਘਸਾਉਂਦਾ
ਪਾ ਲੀਆਂ, ਕਿਤੇ ਕਿਤੇ ਕਰਨਾ।
ਇੱਕ ਚਾਰ ਇੰਚੀ ਡਰਾਈਵਰ ਆ ਤਾਂ ਭੈਣ ਚੋਦ ਦੀ
ਖੋਡੀ ਨੂੰ।
ਚਾਰ ਆ
ਬਸ
ਬਾਹਲੀ ਮਾੜੀ।
ਇਹ ਨਹੀਂ ਸੜਦੀ ਹੈਗੀ ਬਈ ਯਾਰ।
ਪਲਾਸਟਿਕ ਦੀ
ਹੂੰ।
ਤੇ ਪਲਾਸਟਿਕ ਦਾ ਹੱਲ ਹੈਗਾ।
ਕਿਤੇ ਬਲ ਹੁੰਦਾ ਗਾ, ਬੋਰ ਤਾਂ ਵਿੰਗੇ ਹੁੰਦੇ ਨੇ ਯਾਰ ਅਕਸਰ ਜਿਹੜੇ
ਹੋਰ ਹੋਰ।
ਜਿਹੜੀ ਤਿੰਨ ਇੰਚੀ ਉਹ ਲਮਕ ਲਮਕ ਕੇ ਸਿੱਧੀ ਹੋ ਜਾਂਦੀ ਹੈ ਵਜਨ ਨਾਲ,
ਪਰਮੇ ਨੇ।
ਹੂੰ।
ਇਹ ਸਿੱਧੀ ਨਹੀਂ ਹੁੰਦੀ ਹੈਗੀ।
ਹਾਂ,
ਵਜਨ ਹੁੰਦੀ ਆ।
ਇਹਦਾ ਜਿਹੜੇ ਬਾਲਾ ਤਾਂ ਹੀ ਰਹੂਗਾ ਗਿੜੇ ਗੁੜੇ ਦੇ।
ਇਹ ਤਾਂ ਜਿਵੇਂ ਨਟ ਕੱਸਤਾ ਆਪਾਂ ਬਸ ਉੱਥੇ ਹਾੜ ਇਹਦਾ ਤੱਕ ਦੀ
ਆਹ ਚਾਰ ਨੂੰ ਤਾਂ ਤਿੰਨ ਵੀ ਠੀਕ ਹੈ।
ਤਿੰਨ ਠੀਕ ਹੈ, ਤਿੰਨ ਨਾਲ ਬਾ ਨੁਕਸਾਨ ਨਹੀਂ ਹੁੰਦਾ ਬਾਲਾ।
ਹੋਰ ਸਾਡੇ ਉੱਧਰ ਬੋਰ ਤੇ ਦੀ ਅਸੀਂ ਤਾਂ ਕੱਢ ਕੇ ਮਾਰੀ ਭੈਣ ਚੋਦ ਦੀ, ਨਾਲੇ ਤਾਂ ਊਂ ਭੈਣ ਚੋਦ ਉਦੋਂ ਤਾਂ ਹੱਥਾਂ ਵਾਲੇ ਹੁੰਦੇ ਸੀ ਹੈਂਡਲ ਉਹ ਭੈਣ
ਵਜਨ ਭੈਣ ਚ ਦਿਮਾਗ ਹਿਲਾ ਜਾਂਦਾ।
ਬੰਨ੍ਹਣ ਵਾਲਾ ਦੂਜਾ ਕੰਮ ਹੁੰਦਾ।
ਚੋਦ ਦੀ ਬਦਲੇ ਲੈ ਲਿਆ ਕਰੇ ਬਈ ਕੱਢਣ ਲੱਗੇ।
ਅਸਲ ਤਾਂ ਪਲਾਸਟਿਕ ਦੀ ਪਾਵਾਂਗੇ, ਨਾਲੇ ਤਾਂ ਕੱਢਣੀ ਪਾਉਣੀ ਸੌਖੀ।
ਹੋਰ ਹੋਰ।
ਪਲਾਸਟਿਕ ਵਾਲੀ ਨਾਲ ਤਾਰ ਤੂਰ ਪਾ ਦੇ, ਕਈ ਵਾਰ ਗਰਮ ਗਰਮ ਹੋ ਕੇ ਟੇ- ਉਹ ਟੁੱਟਣ ਦਾ ਖਤਰਾ।
ਹੂੰ
ਇਹ ਵੀ ਗੱਲ ਤੇਰੀ ਸਿਆਣੀ ਆ। ਹਾਂ
ਆਹ ਤਾਰ ਹੁੰਦੀ ਜਿਹੜੀ ਦੂਜੀ ਮੋਟੀ ਹੁੰਦੀ ਆ ਪੂਰ ਜਿਹੜੀ ਛੋਟੀ ਜਿਸ ਜੀ
ਹੂੰ, ਆ ਖੰਭੇ ਵਾਲੀ ਪਾ ਦੇਣੀ।
ਹਾਂ।
ਨਾ, ਜਿਸਤੀ ਜਿਹੀ ਹੁੰਦੀ ਉਹ ਪਾ ਦੇ ਲਿਆ ਕੇ ਨਾਲ ਹੀ ਬੰਨ ਦੇ ਇਹਦੇ
ਕਿਸ਼ਤੀ ਤਾਰ ਆਉਂਦੀ।
ਹਾਂ
ਨਾਲੇ
ਮੋਟਰ ਤਾਂ ਖੜੀ ਰਹੂ।
ਹਾਂ, ਸਹੀ ਗੱਲ ਆ।
ਮੋਟਰ ਖੜੀ ਰਹੂਗੀ। ਜੇ ਮੋਟਰ ਕਰਨੀ ਆ, ਤਾਰ ਨੂੰ ਜਦੀ ਸਿੱਧਾ ਪਾ ਦੇ, ਤਾਰ ਦੇ ਕੱਟ ਰਹੀਆਂ ਪੀ ਆਇਆ ਕਰਨੀ ਉੱਪਰ।
ਹੂੰ।
ਹੂੰ।
ਉਦੋਂ ਆਹ ਹੈਂਡਲਾਂ ਜਿਹਾਂ ਨਾਲ ਖਿੱਚਦੇ ਹੁੰਦੇ ਸੀ ਆਪਾਂ ਮੋਟਰ ਚਾਰ ਦੀ ਡਰਾਈਵਰੀ, ਭੈਣ ਚੋ ਵਜਨ ਕਿੰਨਾ ਹੋ ਜਾਂਦਾ।
ਪਤਾਲਵਾਨ ਦੀ ਭੈਣ ਚੋਦ ਥੱਲੇ ਗੜ
ਚੱਕਣੇ ਔਖੇ
ਹੋਰ ਹਾਂ
ਜਾਂਦੇ ਤੇ ਪੈਪ ਜੀ। ਨਾਲੇ ਹੁੰਦੀ ਉਹ ਤਾਂ ਡੇਢ ਸੌ ਹੀ ਹੁੰਦੀ ਸੀ, ਇੱਕ ਸੌ ਚਾਲੀ।
ਰਸਲ ਤੇ ਪਤਾ ਲੱਗੂਗਾ ਨਾ।
ਹਾਂ।
ਰੇਤਾ ਤਾਂ ਨਹੀਂ ਨਾ ਬਾਈ ਜਦ ਕੋਈ ਭਰਿਆ ਵਾ?
ਨਾ।
ਗਾਹਾਂ ਸਿਰੇ ਤੇ ਜਾ ਕੇ ਪਤਾ ਲੱਗੂ।
ਇਹ 'ਚ ਪੈਪ ਵੱਧ ਪਾਵਾਂਗੇ ਆਪਾਂ, ਇਹ ਉਹਨਾਂ ਸਾਕਟਾਂ 'ਚ ਹੀ ਜ਼ਿਆਦਾ ਉਹ ਹੈ।
ਠੀਕ ਆ।
ਜਿੱਥੇ ਸਾਕਲ ਆਪਾਂ ਉੱਥੇ ਦੋ ਪੈਪ ਪਾ ਦਾਂਗੇ, ਦੋ ਦੇ ਵੀ ਤਿੰਨ ਪਾ ਦਾਂਗੇ।
ਤਿੰਨ ਨੰਬਰ ਦੀ ਜੀ, ਐਂ ਦਿੱਕਤ ਨਾ ਆਵੇ ਸਾਲੀ। ਹੋਰ।
ਇਹ ਛੋਟੀ ਮੋਟਰ ਕਰਕੇ ਬੱਗੇ ਪਹਿਲਾਂ ਪਤਾ ਨਹੀਂ ਲੱਗਿਆ, ਜਦੋਂ ਵੱਡੀ ਪਾਤੀ ਇਹਨੇ ਭਰ ਲਿਆ ਸੂਟਾ ਫਿਰ।
ਹੂੰ।
ਨਹੀਂ, ਹਾਂ, ਇਹਨੇ ਸੂਟਾ ਭਰ ਲਿਆ
ਹਾਂ।
ਹਾਂ
ਤੇ ਪਾਣੀ ਤਾਂ ਪਹਿਲਾਂ ਹੀ ਉਹ ਵੱਡੀ ਛੋਟੀ ਉਤਲੀ ਲਈ ਜਾਂਦੀ।
ਹੂੰ, ਪਾਣੀ ਤਾਂ ਲਈ ਜਾਂਦੀ ਸੀ ਪਰ ਉਦੋਂ ਪਤਾ ਨਹੀਂ ਲੱਗਦਾ ਸੀ ਇੰਨਾ।
ਹਾਂ, ਰਹਿ ਗਈ ਉੱਤੇ ਦੀ ਉਹ।
ਉਹ ਠੰਡਾ ਹੀ ਪਾਣੀ ਨਹੀਂ ਜਾਂਦੀ ਸੀ, ਥੋੜਾ ਪਾਣੀ ਸੀਗਾ, ਪਾਣੀ ਘੱਟ ਗਿਆ, ਸਾਲ ਵਾਲਾ ਪਾਣੀ ਤਾਂ ਲੈਂਦੀ ਨਹੀਂ ਸੀ ਉਹ।
ਹਾਂ।
ਹੂੰ।
ਕੋਈ ਨਾ ਕੋਈ ਨਾ ਜਾਣਦੇ।
ਹੇਠਾਂ ਦਾ ਸਹੀ ਹੈ ਸਾਰਾ ਕੁਛ, ਕਿਉਂਕਿ ਮੋਟਰ ਹੀ ਨਹੀਂ।
ਸੱਲ ਭਰਿਆ ਹੋਊਗਾ ਬਈ।
ਹਾਂ,
ਹਾਂ, ਸਾਲ ਤਾਂ ਚਾਰ ਸੌ ਅੱਸੀ ਤੱਕ ਵਿਹਲਾ।
ਚਾਰ ਸੌ ਅੱਸੀ ਤੱਕ ਲੈ ਗਏ ਸੀ।
ਕੱਲ ਪਾਨਾ ਬਾਈ ਕਹਿੰਦਾ ਪਾਨਾ ਮਾਰ ਕੇ ਦੇਖੋ, ਫਿਰ ਉਹਨੂੰ ਦੱਸਤਾ ਜੀ ਪੰਜ ਸੌ ਪੂਰਾ।
ਉਹ ਕਿੰਨਾ ਲੱਗਿਆ ਬੋਰੇ? ਪੂਰਾ ਪੰਜ ਸੌ, ਚਾਰ ਸੌ ਅੱਸੀ ਤੱਕ ਵਿਹਲਾ ਹੈ।
ਹਾਂ।
ਫਿਰ ਵੀਹ ਫੁੱਟ ਭਰਿਆ ਹੋਇਆ।
ਹਾਂ, ਆਜੂ ਸਾਹਿਬ ਚ।
ਉੱਪਰ ਕਰੀ ਮਾੜਾ ਜਿਹਾ, ਜਾਣ ਦੇ ਥੱਲੇ।
ਹੋਰ ਲੱਗ ਗਿਆ ਬਾਹਰ।
ਨਹੀਂ, ਸਪੀਡ ਤੀ ਕੈਮਰੇ ਦੀ।
ਕਿੰਨਾ ਹੋ ਗਿਆ?
ਚਾਰ ਸੌ ਸੱਠ ਸੱਤਰ ਤੇ ਜਾ ਕੇ ਹੌਲੀ ਕਰ ਲਈ।
ਹੌਲੀ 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 ਚੱਲ ਚੱਲ ਚੱਲ,
ਆ ਪਿਆ ਬੰਦਾ।
ਇਹ ਦੇਖ
ਰੋਕ ਲੈ।
ਰੇਤਾ ਹੈ।
ਰੇਤਾ।
ਕਿੰਨਾ ਹੋ ਗਿਆ?
ਚਾਰ ਸੌ ਚੁਰੰਜਾ ਫੁੱਟ।
ਕੱਲ ਪਸੀਨਾ ਜਾਊਗਾ।
ਰਾਤ ਲੈ ਲਿਓ ਬਈ, ਫਿਰ ਜਾਈ ਜਾਂਦਾ,
ਹਾਂ, ਦੁਬਾਰੇ ਚੜ ਗਿਆ ਹੋਊਗਾ।
ਜਾਈ ਜਾਂਦਾ ਫਿਰ।
ਪੰਜਾਹ ਫੁੱਟ ਚੜ ਗਿਆ।
ਹੋਰ ਜਿਹੜਾ ਚੱਲੀ ਜਾਂਦਾ ਆਪਾਂ ਕਿਹੜਾ ਬੰਦ ਕਰਤਾ ਉਹ।
ਹੂੰ।
ਕਿੰਨਾ ਦੀ ਗਿਆ ਰਾਤ?
ਚਾਰ ਸੌ ਅੱਸੀ।
ਚਾਰ ਸੌ ਅੱਸੀ ਦੀ। ਹੁਣ ਚਾਰ ਸੌ ਚੌ ਹੋਊਗਾ। ਤੁਸੀਂ ਡਰਾਈਵਿੰਗ ਦੇ ਹਿਸਾਬ ਨਾਲ ਹੀ ਮਿਣਿਆ?
ਹਾਂ ਬਈ।
ਹਾਂ,
ਡਰਾਈਵਰੀ ਉਹ ਹੁੰਦੀ ਹੈ ਬਸ, ਛੋਟੀ ਹੁੰਦੀ ਉਹਦੇ ਕਰਕੇ ਵੱਧ ਘੱਟ।
ਵੱਧ ਘੱਟ ਫਰਕ ਹੋਊ।
ਠੀਕ ਹੈ ਜੀ, ਚੌਂਹਠ ਹੈ।
ਦੁਬਾਰੇ ਤਾਂ ਦੁਬਾਰੇ ਤਾਂ ਚੜਿਆ ਬਈ ਫਿਰ ਉਹ ਕਿ ਦੁਬਾਰੇ ਵਗ ਜਾਂਦਾ ਉੱਪਰੋਂ।
ਬਾਕੀ
ਹੂੰ
ਚੌਂਹਠ ਛੇ ਪਾ ਕੇ ਸੱਤਰ ਅੱਸੀ ਵੀ ਨੇ।
ਸੋ ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਫਿਰ ਕਰਾਉਣਾ ਥੋੜੀ ਮਿਸਤਰੀ ਨਾਲ ਗੱਲ, ਪੁੱਛਦੇ ਹਾਂ ਕੀ ਰਿਪੋਰਟ ਆ, ਕੀ ਡਿਟੇਲ ਆਪਣੇ ਬੋਰ ਦੀ।
ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਫਤਿਹਗੜ੍ਹ ਸਾਹਿਬ ਜੀ, ਜ਼ਿਲ੍ਹਾ ਸੰਗਰੂਰ।
ਹਾਂਜੀ। ਹਾਂਜੀ।
ਇਹ ਬੋਰ ਮੰਨ ਲਓ ਰੇਤਾ ਮਾਰ ਗਿਆ ਸੀਗਾ ਤੇ ਡਰਾਈਵਰੀ ਤੇ ਮੰਨ ਲਓ ਕੋਈ ਗਲੀ ਹੋ ਗਈ ਤੀ ਇਹਦੇ ਵਿੱਚ।
ਹਾਂਜੀ।
ਆਪਣੇ ਫਾਈਬਰ ਵਾਲਾ ਬੋਰ ਹੈਗਾ ਲੱਗਿਆ ਹੋਇਆ ਤੇ ਚਾਰ ਸੌ ਚੌਂਹਠ ਫੁੱਟ ਵੇਲਾ ਹੁਣ ਤੱਕ ਬੋਰ ਇਹ, ਪੰਜ ਸੌ ਅੱਸੀ ਫੁੱਟ 'ਚ ਪੱਕਾ ਸਮਾਨ ਪਿਆ, ਬਾਕੀ ਇਹਦੇ ਥੱਲੋਂ ਮੰਨ ਲਓ ਭਰ ਗਿਆ ਬੋਰ ਜਿਹੜਾ ਹੈਗਾ ਤੀਗਾ ਸੱਲ ਸਮੇਤ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਸੌ ਬਿਆਲੀ ਤੇ ਇੱਕ ਸੌ ਅਠਾਹਠ ਤੇ ਇੱਕ ਸੌ ਅੱਸੀ ਤੋਂ ਇਹ ਬੋਰ ਟੁੱਟਿਆ ਹੋਇਆ ਹੈਗਾ। ਚਾਰ ਇੰਚੀ ਡਰਾਈਵਰੀ ਦੇ ਕਾਰਨ, ਚਾਰ ਇੰਚੀ ਡਰਾਈਵਰੀ ਉਹਦੇ ਲੱਗ ਵਾਈਬ੍ਰੇਸ਼ਨ ਕਾਰਨ ਉਹਦੇ ਵਿੱਚ ਗਲੀਆਂ ਕਰਤੀਆਂ ਬੋਰ ਨੇ ਮੰਨ ਲਓ ਹਲ ਹਲ ਕੇ, ਤੇ ਉਹਦੇ ਕਾਰਨ ਰੇਤਾ ਮਾਰਨ ਲੱਗ ਗਿਆ ਬੋਰ ਇਹ।
ਠੀਕ ਹੈ ਜੀ।
ਬਾਕੀ ਆਪਾਂ ਨੇ ਮੰਨ ਲਓ ਇਹਦੀ ਬਾਕੀ ਜਮ੍ਹਾਂ ਤਸੱਲੀ ਕਰਾ ਕੇ ਬਾਈਆਂ ਦਾ ਤੜਕੇ ਕੰਮ ਸਟਾਰਟ ਕਰਾਂਗੇ ਆਪਾਂ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਬੋਰ ਦੇ ਸੰਬੰਧ ਦੇ ਵਿੱਚ, ਜਾਂ ਰੇਤਾ ਮਾਰਦਾ ਹੋਵੇ ਜਾਂ ਕੋਈ ਵੀ ਫਾਲਟ ਹੋਵੇ ਬੋਰ ਦੇ ਵਿੱਚ, ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਬਾਕੀ ਸਾਡਾ YouTube ਤੇ ਚੈਨਲ ਬਣਿਆ Mukhtiar namol ਦੇ ਨਾਂ ਤੇ, ਬਾਕੀ ਸਬਸਕ੍ਰਾਈਬ ਕਰੋ। ਬਾਕੀ ਕੋਈ ਵੀ ਕੰਮ ਹੋਵੇ ਤਾਂ ਜ਼ਰੂਰ।